11 ਵਜੇ ਨਾ 11:11 ਵਜੇ ਆਏ ਦੋ ਮੁੰਡੇ ਸੀਗੇ ਮੈਂ ਕੁੱਤਿਆਂ ਨੂੰ ਕੱਚੀ ਲੱਸੀ ਪਾ ਕੇ ਤੇ ਰਸੋਈ 'ਚ ਫਲੋਤੀ ਹਾਂ ਜਦੋਂ ਫੈਰ ਨਹੀਂ ਕਰਦੇ ਮੈਨੂੰ ਲੱਗਿਆ ਕਿ ਇਹਨਾਂ ਪਟਾਕਾ ਮਾਰਿਆ ਵਾ ਮੋਟਰਸਾਈਕਲ ਦਾ ਮੈਂ ਬਾਹਰ ਨਿਕਲੀ ਤਾਂ ਦੋਵਾਂ ਦੇ ਮੂੰਸ਼ਰ ਬੰਨੇ ਹੋਏ ਸੀਗੇ ਇੱਕ ਨੇ ਚਿੱਟੇ ਨਾ ਬੰਨੇ ਸੀ ਇੱਕ ਮਰੂਨ ਕਲਰ ਦਾ ਹੈਗਾ ਮੂੰਸ਼ਰ ਬੰਨੇ ਆ ਕਿੰਨੀ ਕੁ ਉਮਰ ਸੀ ਉਹਨਾਂ ਦੀ ਉਹ ਹੋਣੇ 35 ਕਿਤੇ 35 ਦੇ ਲਗਭਗ ਦੋਵੇਂ ਉਹ ਲੱਗ ਜਿਹੜੇ ਕੰਮ ਕਰਨਦੇ ਸੀ ਮੁੰਡਾ ਉਹਨੂੰ ਮੈਂ ਬਾਜ ਮਾਰੀ ਮੈਂ ਅਣਪਛਾਣੇ ਜੇ ਬੰਦੇ ਆ ਇਹ ਕੌਣ ਆ ਪਛਾਣ ਰਹਾ ਤੁਸੀਂ ਕੱਲੇ ਹੀ ਘਰ 'ਚ ਮੈਂ ਕੱਲੀ ਘਰ ਹਾਂ ਤੇ ਕੰਮ ਵਾਲੀ ਮੇਰੇ ਨਾਲ ਹੀ ਘਰ ਜਦ ਮੈਂ ਬਾਹਰ ਨਿਕਲੀ ਆ ਮੁੰਡੇ ਫੇਰ ਵਾਪਸ ਮੁੜ ਕੇ ਆਏ ਆ ਆ ਕੇ ਤੇ ਅੰਦਰ ਵੜੇ ਆ ਅੰਦਰ ਫੇਰ ਉਹਨਾਂ ਨੇ ਇੱਕ ਫੇਰ ਕੱਢਿਆ ਉੱਪਰ ਹੀ ਆਏ ਪਹਿਲਾਂ ਪਹਿਲਾਂ ਫੇਰ ਕਰਕੇ ਗਏ ਫੇਰ ਗੇੜ ਲਗੇ ਫੇਰ ਹਰਸ ਆਏ ਫੇਰ ਬੜਾ ਫੇਰ ਕੱਢ ਕੇ ਗਏ ਦੁਬਾਰਾ ਕਰਕੇ ਦੋ ਫੇਰ ਕੱਢ ਕੇ ਮੈਂ ਬਾਹਰ ਨਿਕਲੀ ਆ ਮੈਂ ਤੇ ਹੀ ਕੌਣ ਆ ਕੌਣ ਇਹਦਾ ਕਰਦੀ ਰਹੀਆਂ ਤੇ ਉਹਨਾਂ ਨੇ ਕੰਨਾਂ ਨੂੰ ਮੋਬਾਈਲ ਲਾਏ ਸੀਗੇ ਬਾਅਦ ਚ ਉਹਨਾਂ ਨੇ ਮੇਜੇ ਤੇ ਬੂਏ ਗਾਰੀ ਜਾ ਕੇ ਲਲਕਾਰਾ ਮਾਰਿਆ ਵਾ ਤੇ ਤੇ ਚੱਕੀ ਵੱਲ ਨੂੰ ਗਏ ਨੇ ਇਹ ਕਹ ਕੇ ਜਿੱਪੀ ਜਿੱਪੀ ਲੋ ਤੇ ਜਿੱਪੀ ਵੱਲੋਂ ਗਾਲਾਂ ਕੱਢ ਕੇ ਗਏ ਆ ਉਹਨੂੰ ਦੁਬਾਰਾ ਹੈ ਜੀ ਪੀ ਕੌਣ ਛੋਟਾ ਬੇਟਾ ਮੇਰਾ ਅੱਛਾ ਉਹ ਕੀ ਕਰਦੇ ਆ ਉਹ ਬਾਹਰ ਕੈਨੇਡਾ ਗਿਆ ਅੱਛਾ ਉਹਨੂੰ ਕਹਿੰਦੇ ਅਸੀਂ ਇੰਡੀਆ ਆਇਆ ਤਾਂ ਇੰਡੀਆ ਹੀ ਰਹਿਣਾ ਘਰ ਨਹੀਂ ਸੀ ਮੈਂ ਬਾਹਰ ਹੀ ਤੇ ਮਿਸਿਸ ਮੇਰੇ ਘਰ ਸੀ ਤੇਰੇ ਸਾਹਮਣੇ ਘਰੇ ਹੋ ਗਏ ਮੇਰੇ ਡੌਗ ਉੱਥੇ ਆ ਮਿਸਿਸ ਮੇਰੀ ਉਧਰ ਗਈ ਉਹ 11 ਵਜੇ ਅਪਰੋਕਸੀਮੇਟਲੀ 2 ਮਿੰਟ ਜਾਂ 3 ਮਿੰਟ ਦੇ ਬੀਟਵੀਨ ਦੀ ਗੱਲ ਆ ਪਹਿਲਾਂ ਤੋਂ ਬੰਦੇ ਸੀ ਦੋ ਮੋਟਰਸਾਈਕਲ ਦੇ ਮੂੰਹ ਬੱਦੇ ਸੀ ਉਹਨਾਂ ਮੇਰੇ ਘਰੇ ਮੁੰਡੇ ਕੰਮ ਕਰਦੇ ਉਹ ਘਰ ਆਇਆ ਫਿਰ ਉਹਨਾਂ ਵੇਖਿਆ ਰੈਕੀ ਕੀਤੀ ਉਹਨਾਂ ਥੋੜੀ ਜੀ ਇੱਕ ਵੀਡੀਓ ਕਾਲ ਦੇ ਉੱਤੇ ਲਾਈਵ ਹੋਇਆ ਵੇਖਣ ਦਾ ਵੀ ਆਹ ਘਰ ਆ ਪਛਾਣ ਕਰਨ ਦੇ ਕਰਕੇ ਉਹਨਾਂ ਫਿਰ ਇੱਕ ਫਾਇਰ ਕੇ ਪਹਿਲਾਂ ਕੱਢ ਕੇ ਗਏ ਸਾਹਮਣੇ ਫਿਰ ਮਿਸੇ ਮੇਰੀ ਬਾਹਰ ਹੀ ਫਿਰ ਮੋਟਰਸਾਈਕਲ ਤੇ ਇਧਰ ਨੂੰ ਚੱਲ ਕੇ ਉਧਰ ਨੂੰ ਫਿਰ ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਨੁਕਸਾਨ ਤਾਂ ਨਹੀਂ ਹੋਇਆ ਸਿਰਫ ਇਹ ਵੇਖੋ ਨਾ ਦੂਰ ਨੁਕਸਾਨ ਕੋਈ ਨਹੀਂ ਮਿਸੇ ਮੇਰੀ ਵੀ ਤੇ ਪਰਲੇ ਕਰਤੀ ਤੁਸੀਂ ਵੀ ਉਹਨਾਂ ਵੀ ਨਹੀਂ ਪੀਤਾ ਦਰ ਕਾਹ ਕੋ ਇੱਥੇ ਵੱਜੀ ਆ ਇੱਥੇ ਵੱਜ ਕੇ ਗੱਲੇ ਬੰਨੇ ਅੰਦਰ ਸੋਫੇ ਨੂੰ ਸੋਫੇ ਵੱਜੀ ਆ ਤੇ ਚੱਲ ਗਏ ਕਰ ਕਰ ਕੇ ਫਾਇਰ ਜਾਂ ਕਿੰਨੇ ਬੰਦੇ ਸੀ ਜਾਂ ਕਿਦਾਂ ਦਾ ਹੋ ਗਏ ਦੋ ਬੰਦੇ ਸੀ ਇੱਕ ਇੱਕ ਨੇ ਮੋਟਰਸਾਈਕਲ ਚ ਬਾਈ ਚਲਾਉਂ ਰਿਹਾ ਸੀ ਜਿਹਨੇ ਫਾਇਰ ਕੀਤੇ ਆ ਉਦੋਂ ਉਹ ਫਾਇਰ ਕੀਤਾ ਉਹ ਕੈਮਰੇ ਸ਼ੇਰੇਮ ਦੇਦਾ ਪਿਸਤੋਲਾਂ ਚ ਫੜਿਆ ਵਾ ਤੇ ਮੂੰਹ ਜ਼ਰਾ ਟੱਕੇ ਮੂੰਹ ਟੱਕੇ ਦੋਨਾਂ ਦੇ ਮੂੰਹ ਟੱਕੇ ਕਿੱਦਾਂ ਦਾ ਹੁਲੀਆ ਕਿੱਦਾਂ ਦਾ ਮਗਰ ਇੱਕ ਨੇ ਜਿਹੜਾ ਮਗਰ ਜਿਹਨੇ ਫਾਇਰ ਕੀਤੇ ਉਹਨੇ ਕੈਬਰੀ ਪਾਈ ਤੇ ਚਪਲਾਂ ਪਾਈਆਂ ਵਾ ਤੇ ਦੂਜਾ ਮੋਟਰਸਾਈਕਲ ਵਾਲਾ ਵਾ ਤੇ ਦੋਨੇ ਸਲੇਮੀ ਹੀ ਨੇ ਜਦੋਂ ਲਾਲ ਤੇ ਕਲ ਚਿੱਟਾ ਆ ਪੁਲਿਸ ਨੂੰ ਸੂਚਨਾ ਦਿੱਤੀ ਪੁਲਿਸ ਹਾਂ ਹਾਂ ਪੁਲਿਸ ਨੂੰ ਮੈਂ ਉਸੇ ਟਾਈਮ ਐਸਐਚਓ ਕਾਨੂੰ ਦੱਸਤਾ ਸੀ ਸਰਾ ਕਲਵੰਤ ਸਿੰਘ ਮਾਨ ਜੀ ਡੀਐਸਪੀ ਸਾਡੇ ਏਰੀਆ ਦੇ ਉਹਨਾਂ ਨੂੰ ਦੱਸਤਾ ਜੋ ਸਾਰੇ ਮੌਕੇ ਤੇ ਆ ਗਏ ਸਾਰੇ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ ਕੈਮਰੇ ਸਾਰੇ ਗਲੀ ਦੇ ਵਿੱਚ ਨਾਲੇ ਪੁਲਿਸ ਲੱਗੀ ਆਪਣੀ ਇਨਵੈਸਟੀਗੇਸ਼ਨ ਲਈ ਕੋਈ ਕਿਸੇ ਕਿਸਮ ਦੀ ਕੋਈ ਰੰਜਿਸ਼ ਜਾਂ ਕੋਈ ਕੋਈ ਧੰਪੀ ਵਾਲਾ ਫੋਨ ਆਇਆ ਹੋਵੇ ਨਾ ਇਹ ਤੋਂ ਪਹਿਲਾਂ ਜਦੋਂ ਮੈਂ ਆਫਟਰ ਰਟਾਇਰਮੈਂਟ ਸਰਪੰਚੀ ਦੀ ਇਲੈਕਸ਼ਨ ਲੜੀ ਆ ਤੇ ਮੈਨੂੰ 4-5 ਦਿਨ ਬਾਅਦ ਮੈਨੂੰ ਤੇ ਤਗੜਾ ਹੋ ਜਾ ਤੇਰੇ ਸਿਰ ਤੇ ਨਹੀਂ ਹੱਕ ਦੀ ਬੋਲੀਆਂ ਮਾਰਨੀ ਆ ਤੇ ਉਹ ਵੀ ਪੁਲਿਸ ਨੂੰ ਮੈਂ ਦੱਸਿਆ ਸੀ ਮੈਂ ਉਹਦੇ ਸਬੰਧ ਵਿੱਚ ਮੈਨੂੰ ਸਰਦਾਰ ਬਲਵਿੰਦਰ ਸਿੰਘ ਐਸਪੀ ਡੀ ਸਾਹਿਬ ਉਹਨਾਂ ਨੇ ਵੀ ਸੱਦਿਆ ਸੀ ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਛੇ ਤਾਂ ਮਤਲਬ ਵੀ ਅੱਜ ਤੋਂ ਤੁਹਾਨੂੰ 6-7 ਮਹੀਨੇ ਪਹਿਲਾਂ ਹਾਂ ਮੈਨੂੰ ਆਪਰੋ ਇਲੈਕਸ਼ਨ ਨੂੰ ਇਲੈਕਸ਼ਨ ਤੋਂ 2-3 ਬਾਅਦ 3-4 ਦਿਨ ਬਾਅਦ ਮੈਂ ਜ਼ੇਲ ਨੂੰ ਸੈਰ ਤੇ ਚੱਲਿਆ ਸੀ ਉਦੋਂ ਮੈਨੂੰ ਅੱਗੇ ਥ੍ਰੈਟ ਘਾ ਲਾ ਕੇ ਸੀ ਨੇ ਕੋਈ ਕਿਸੇ ਕਿਸਮ ਦਾ ਕੋਈ ਮਸਲਾ ਹੈਗਾ ਕੋਈ ਰੰਜਿਸ਼ ਦਾ ਜਾਂ ਨਾ ਨਾ ਮੇਰੀ ਉਸ ਤੋਂ ਪਹਿਲਾਂ ਮੈਂ ਪਹਿਲਾਂ ਜੌਬ ਕੀਤੀ ਰਿਟਾਇਰਮੈਂਟ ਤੋਂ ਬਾਅਦ ਲੱਖ ਨਹੀਂ ਲੜੀ ਐ ਲੱਖਣ ਦੇ ਦਰਮਿਆਨ ਹੀ ਉਹ ਤੋਂ ਬਾਅਦ ਹੀ ਆ ਕੰਮ ਸ਼ੁਰੂ ਹੋਇਆ ਵਾ ਤੇ ਮੁੜ ਕੇ ਕਹਿ ਗਏ ਮੇਰੇ ਫੈਮਿਲੀ ਬੱਚੇ ਮੇਰੇ ਸਾਰੇ ਕੈਨੇਡਾ ਨੇ ਤੋ ਕਹਿ ਗਏ ਇਹ ਕਿ ਮੇਰੇ ਮੈਦਰੀ ਮਿਸੇਜ ਮੇਰੇ ਦੱਸਣ ਲਈ ਕਹਿ ਗਏ ਵੀ ਬੇਟੇ ਆਪਣੇ ਜੀਪੀਨ ਕਹਦੇ ਜੁੜਤਾ ਕਿ ਇੱਥੇ ਕੈਨੇਡਾ ਤੋਂ ਇੰਡੀਆ ਆਣ ਕੇ ਤੁਸੀਂ ਤਾਂ ਅਹੀਂ ਪਾਜ ਥੋੜਾ ਜਨਾ ਰਹਿਣਾ ਤਾਂ ਇੱਥੇ ਹੀ ਆ ਜੀ ਇਹ ਇਹ ਅੱਜ ਦੀ ਗੱਲ ਹੈ ਜਿਹੜੀ ਬੇਟੇ ਦੀ ਗੱਲ ਹੈ ਜਦੋਂ ਫਾਇਰ ਕਰਕੇ ਕਹਿ ਕੇ ਗਏ ਆ ਅਛਾ بیٹے ਨਾਲ ਬੇਟੇ ਤੁਹਾਡੇ ਨਾਲ ਕੋ ਰਹੇ ਗਏ ਆ ਉਹ ਬਹਿ ਕੇ ਗਏ ਆ ਵੀ ਜੇ ਉਹਨੂੰ ਕਹੀ ਵੀ ਇੰਡੀਆ ਆਣ ਕੇ ਦੱਸੇ ਤਾਂ ਉਹ ਆਉਣਾ ਹੀ ਹੈ ਇੰਡੀਆ ਡਰਦੇ ਥੋੜੇ ਨਹੀਂ ਮੇਕੋ ਨਹੀਂ ਨਹੀਂ ਰਹੀ ਗੱਲ ਇਹ ਤੇ ਚਲੋ ਇਹਦੇ ਇਨ ਕੇਸ ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਤੁਹਾਡੇ ਮੀਡੀਆ ਸਾਹਮਣੇ ਜੇ ਕਿਤੇ ਮੈਂ ਘਰ ਹੁੰਦਾ ਤੇ ਇਹ ਹੋਰ ਹਾਲਾਤ ਹੋਰ ਹੋਣੇ ਸੀ ਕਿਉਂਕਿ ਮੈਨੂੰ ਮੈਨੂੰ ਪਤਾ ਜੇ ਉਹ ਮੈਨੂੰ ਥ੍ਰੈਟ ਕਰ ਲੈ ਮੈਂ ਤੇ ਪਵੇ ਰਹਿਣਾ 24 ਆਵਰ ਠੀਕ ਹੈ ਜੇ ਕਿਤੇ ਮੈਂ ਕਿਤੇ ਘਰ ਹੁੰਦਾ ਫਿਰ ਤੇ ਇਹ ਇਨਸੀਡੈਂਸ ਹੋਰ ਹੋ ਜਾਣਾ ਸੀ ਨਾਲੇ ਪਤਾ ਲੱਗ ਜਾਂਦਾ ਚਲੋ ਕੋਈ ਗੱਲ ਨਹੀਂ ਇਹ ਗੱਲ ਨਹੀਂ ਪੁਲਿਸ ਕਰ ਰਹੀ ਆਪਣੇ ਨੂੰ ਵੈਸੇ ਕਰਨ ਪੁਲਿਸ ਨੂੰ ਵੈਸੇ ਕਰਨ ਰਹੀ ਆਪਣੀ ਕੋਈ ਚੱਕਰ ਨਹੀਂ ਆ ਕਨਵਾ ਥਾਣੇ ਚ ਪਿੰਡ ਪਿੰਡਾ ਚ ਬੜਾ ਚ ਸਰਪੰਚਰੇ ਮਜੂਦਦਾ ਸੁਜੀਤ ਸਿੰਘ ਉਹਨਾਂ ਦੇ ਘਰ ਜਿਹੜੀ ਇਹ ਕੋਈ ਇਹ ਵਾਰਦਾਤ ਹੋਈ ਉਹ ਆਏ ਆ ਮੁੰਡੇ ਉਹਨਾਂ ਨੇ ਦੋ ਫਾਇਰ ਕੀਤੇ ਉੱਥੇ ਤੇ ਉਹਦੇ ਸੰਬੰਧੀ ਉਹਨਾਂ ਦੀ ਸਟੇਟਮੈਂਟ ਲੈ ਕੇ ਉਹ ਵੀ ਅਫੇਰ ਪਚ ਕਰ ਰਹੇ ਨੇ ਨਾਲੇਕਰ ਅਧਿਕਾਰ ਹੋਈ ਜੀ ਕਰਦੇ ਜਨਾਂ ਦੇ ਘਰ ਪੈਣੀ ਸਰਪੰਚ ਨੇ ਉਹਨਾਂ ਨੇ ਵੀ ਗੱਲਬਾਤ ਸਭ ਚੱਲ ਰਹੀ ਹੈ ਉਹਨਾਂ ਨੂੰ ਕੋਈ ਪ੍ਰੈਕਟਿਕ ਦਾ ਕਿਸੇ ਦੀ ਗੱਲ ਆਈ ਹੈ ਕੋਈ ਅਜੀਤਾ ਵੀ ਕੁਝ ਸਮਾਂ ਪਹਿਲਾਂ ਦੇ ਸਰਪੰਚੀ ਇਲੈਕਸ਼ਨ ਉਹਦੇ ਵਿੱਚ ਥੋੜੀ ਬੋਤੀ ਨਾਲ ਪਿੰਡ 'ਚ ਹੀ ਹੋਈ ਸੀ ਗੱਲਬਾਤ ਉਹਦੇ ਸਭੀ ਉਹ ਕੰਦੇ ਸੀ ਕਿ ਮਿਲਵਾਇਆ ਕਿ ਸਭ ਪਾਰਟੀ ਬਣ ਗਈ ਆ ਤਾਂ ਉਸ ਤੋਂ ਬਾਅਦ ਨਹੀਂ ਕੋਈ ਗੱਲਬਾਤ ਹੋਈ ਫਿਰ ਵੀ ਅੰਕਲ ਆ ਸਾਰੇ ਉਹਨਾਂ ਨੇ ਦੱਸਿਆ ਨਾ ਕਿ ਕੈਨੇਡਾ ਰਹਿੰਦੇ ਮੁੰਡੇ ਦੇ ਨਾਲ ਉਹਨਾਂ ਨੇ ਕੋਈ ਧਮਕੀ ਦਿੱਤੀ ਆ ਕੋਈ ਉਸ ਮੁੰਡੇ ਨਾਲ ਵੀ ਗੱਲਬਾਤ ਰਾਬਤਾ ਹੋਇਆ ਕੈਨੇਡਾ ਵਾਲੇ ਨਾਲ ਨਹੀਂ ਕੈਨੇਡਾ ਵਾਲੇ ਨਾਲ ਜੀ ਕੋਈ ਗੱਲ ਨਹੀਂ ਰਾਬਤਾ ਆ ਬਸ ਜਿੰਨੇ ਵੀ ਅੰਕਲ ਹੋਣਗੇ ਸਾਰੇ ਅੰਕਲ ਆ ਤੇ ਆਪਾਂ ਕੰਮ ਕਰਾਂਗੇ ਉਹਨੂੰ ਜਰਾ ਜਲਦੀ ਵੀ ਜਲਦੀ ਹੀ ਪ੍ਰੈਸ ਕਰਕੇ ਤੇ ਦੇਸੀ ਕਰਾਂਗੇ